ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਆਪਾਂ ਦੀਨੇ ਵਾਲੀ ਪਿੰਡ ਤੋਂ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਵੈੜ ਦਿਖਾਵਾਂਗੇ ਤੇ ਬਿਲਕੁਲ ਘਰੇਲੂ ਪਸ਼ੂ ਆ ਬਾਈ ਦੇ ਕੋਲ, ਆਪਣੇ ਘਰ ਦੀ ਵੈੜ ਪਾਲੀ ਆ ਤੇ ਦੂਜਾ ਸੂਆ ਸੂਣਾ ਇਹਨੇ ਕਰਮ ਵਾਲੀ ਦਾ। ਤੇ ਆਪਾਂ ਪਹੁੰਚੇ ਹਾਂ ਵੀਰ ਦਿਲਬਾਗ ਸਿੰਘ।
ਹਾਂਜੀ ਹਾਂਜੀ।
ਹਾਂਜੀ।
ਠੀਕ ਆ ਜੀ, ਆਜੋ ਕਰਦੇ ਹਾਂ ਵੀਰ ਉਹਨਾਂ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਦਿਲਬਾਗ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
90415 41960।
ਠੀਕ ਹੈ, 90415 ਤੇ 41960।
ਹਾਂਜੀ।
ਠੀਕ ਹੈ ਬਾਈ, ਕਿੰਨਵਾਂ ਸੂਆ ਸੂਣਾ ਜਿੰਨੇ?
ਇਹ ਦੂਜੇ ਸੂਏ ਸੂਣੀ ਜੀ ਵੀਰ ਜੀ।
ਇਹ ਆਪਣੇ ਘਰ ਦੀ ਆ?
ਘਰ ਦੀ, ਘਰ ਦੀ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਆਪਣਾ Visa ਆ ਗਿਆ ਬਾਹਰ ਦਾ, ਤੇ ਉਹਦੇ ਕਰਕੇ ਫਿਰ ਮੈਂ ਕਿਹਾ ਵੇਚ ਦਿੰਦੇ, ਫਿਰ ਅਸੀਂ ਕੀ ਕਰਨੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਘਰ ਜਨਾਨੀਆਂ ਥੋੜੀ ਸਾਂਭੀ ਜਾਣੀ ਤੁਹਾਨੂੰ।
ਲਓ ਜੀ, ਬਾਈ ਦਾ Visa ਆ ਗਿਆ ਜੀ ਬਾਹਰ ਦਾ,
ਇਹ ਇੱਕੋ ਹੀ ਰੱਖੀ ਹੈ ਨਾ?
ਹਾਂਜੀ, ਇੱਕੋ ਹੀ ਰੱਖੀ ਹੋਊ, ਕੋਈ ਡੰਗਰ ਨਹੀਂ, ਵੇਖ ਲਓ ਤੁਸੀਂ।
ਤੇ ਹੈ ਵੀ ਇੱਕੋ ਹੀ ਬਾਈ ਦੇ ਉਹਨਾਂ ਦੇ ਕੋਲ, ਤੇ ਚੈੱਕ ਕਰ ਸਕਦੇ ਤੁਸੀਂ ਬਾਕੀ ਬਰਾਂਡਾ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਕੁ ਦੁੱਧ ਵਾਲੀ ਹੈ ਇਹ?
ਇਹ ਵੀਰ ਜੀ ਦੁੱਧ 18 ਕਿਲੋ ਇਹਦਾ ਨਾਰਮਲ ਸੇਵਾ ਤੇ ਹੀ ਚੋਇਆ ਜੀ।
ਅੱਛਾ ਜੀ, ਪਹਿਲੇ ਸੂਏ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਲਓ ਵੀ 18 ਲੀਟਰ ਜਿਹੜਾ ਪਹਿਲਾਂ ਨਹੀਂ ਦਿੱਤਾ ਤੇ ਸੂਆ ਹੁਣ ਸੂਗੀ ਦੂਜਾ।
ਤੇ
ਤੇ ਕਿੰਨਾ ਟਾਈਮ ਲਾ ਜੂਗੀ?
ਇਹ ਵੀਰ ਜੀ ਵੱਧ ਤੋਂ ਵੱਧ ਇੱਕ ਜਾਂ ਦੋ ਦਿਨ।
ਬਿਲਕੁਲ ਤਿਆਰ ਹੀ ਆ ਗਏ।
ਹਾਂ, ਬਿਲਕੁਲ ਤਿਆਰ, ਜਾਂ ਅੱਜ ਸੂ ਪਏ ਰਾਤ ਨੂੰ ਜਾਂ ਸਵੇਰੇ ਸੂ ਪਏ।
ਲਓ ਬਾਈ ਜੀ, ਬਾਕੀ ਕਰਮ ਵਾਲੀ ਨੇ ਭੰਡਾਂ ਪਾਈਆਂ, ਲਾਗੇ ਤੋਂ ਚੈੱਕ ਕਰਾਉਂਦੇ ਆ, ਕਰੋ ਜੀ ਚੈੱਕ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਮੁੱਠੀ ਵਾਲਾ ਥਣ ਲੱਗਾ ਜੇ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਤੇ ਖੋਲੋ ਬਾਈ, ਫਿਰ ਖੋਲ ਕੇ ਵਿਖਾਈਏ ਇਹਨੂੰ। ਲਓ ਜੀ, ਘਰੇਲੂ ਪਸ਼ੂ, ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਘਰੇਲੂ ਪਸ਼ੂ
ਆਪ ਹੀ ਘਰ ਚੋਂ ਲੈਣਾ।
ਘਰ ਚੋਂ, ਤੇ ਉਹਨਾਂ ਵਾਸਤੇ ਅੱਜ ਵੀਰਾਂ ਦੀ ਡਿਮਾਂਡ ਪੂਰੀ ਹੋ ਗਈ ਆ। ਚੈੱਕ ਕਰ ਸਕਦੇ ਬਾਕੀ ਕੱਦ ਕਾਠ। ਜਰਸੀ ਆ ਗਈ ਬਾਈ?
ਜਰਸੀ।
ਹਾਂਜੀ ਹਾਂਜੀ, ਜਰਸੀ।
ਲਓ ਜੀ, ਜਰਸੀ ਆ ਗਈ ਜੇ, ਪਿਓਰ ਜਰਸੀ ਤੇ ਐ ਭਲਵਾਨਾਂ ਵਾਂਗੂ ਤੁਰਦੀ ਆ। ਤੇ ਮਿਲਕ ਵੈਨ ਤੇ ਨਾੜਾਂ ਨੂੜਾਂ ਵੀ ਆ ਗਈਆਂ ਚੰਗੀਆਂ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਬਿਲਕੁਲ ਤਿਆਰ ਹੀ ਬਰ ਤਿਆਰ ਹੀ ਆ ਕਰਮ ਵਾਲੀ, ਇੱਕ ਜਾਂ ਦੋ ਦਿਨ।
ਹੋ ਸਕਦਾ ਭਾਵੇਂ ਅੱਜ ਰਾਤ ਨੂੰ ਸੂ ਪਏ ਜਾਂ ਸਵੇਰੇ ਸੂ ਪਏ।
ਤੇ ਬਾਈ ਕਹਿੰਦਾ ਵੀ ਹੋ ਸਕਦਾ ਸ਼ਾਇਦ ਰਾਤ ਨੂੰ ਹੀ ਸੂਵੇ।
ਬੰਦ ਹੋ, ਕੋਈ ਨਹੀਂ, ਬੰਦ।
ਲੋ ਬਾਈ ਜੀ, ਬਾਕੀ ਕੋਈ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਕਰਮ ਵਾਲੀ ਚੰਗਾ ਭਰ ਦੂਗੀ। ਐਤਕੀ ਬਾਈ ਕੀ ਆਸ ਕਰਦੇ, ਕਿੰਨਾ ਕੁ ਭਰੂਗੀ?
ਦੁੱਧ ਵੀਰ ਜੀ ਐਤਕੀ ਅਸੀਂ ਗੱਭਣ ਦੀ ਬੋਲੀ ਚਾਰੀ ਇਹਨੂੰ।
ਅੱਛਾ ਜੀ, ਹਾਂਜੀ,
ਠੀਕ ਹੈ। ਤੇ ਜਾਊਗੀ ਮੇਰੇ ਹਿਸਾਬ ਨਾਲ 20 ਤੋਂ ਬਾਹਰ ਹੀ ਜਾਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 20 ਤੋਂ ਪਲੱਸ ਚੱਲਣ ਵਾਲੀ ਵਹਿੜ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਪਿਓਰ ਜਰਸੀ ਆ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ। ਇਹਦਾ ਮੁੱਲ ਭਾਜੀ ਫਿਰ ਕੀ ਕਰਨਾ ਜੇ?
ਮੁੱਲ ਵੀਰ ਜੀ ਤੁਹਾਨੂੰ ਪਤਾ ਹੋਵੇ ਤੁਸੀਂ ਦੱਸ ਦਿਓ, ਮੈਨੂੰ ਤਾਂ ਪਤਾ ਪਤਾ ਮੈਂ ਕਿਹੜਾ ਡੰਗਰ ਵੇਚਿਆ ਕਰੀ।
ਨਹੀਂ ਤੁਹਾਡੀ ਚੀਜ਼ ਆ, ਚਲੋ
ਮੰਗੋ, ਕੋਈ ਨਹੀਂ,
ਤੁਹਾਡੀ ਚੀਜ਼ ਆ
ਮੁੱਲ
ਦੱਸ ਦਿੰਦੇ ਅਸੀਂ ਬਾਕੀ।
ਬਾਕੀ ਕਰਾ।
55,000 ਰੁਪਏ ਮੰਗ ਲਈ।
55 ਨਹੀਂ, ਜਾਇਜ਼ ਕਰੀਏ।
ਹਾਂ, 55। ਤੁਸੀਂ ਦੱਸ ਦਿਓ ਫਿਰ। ਦੋ ਛੱਡ ਦਈਏ, ਦੋ ਛੱਡ ਦਈਏ।
ਹਾਂ ਨਾ ਦੱਸ ਦਈਏ ਜਿੱਥੇ ਕੋਈ। ਹਾਂ ਨਹੀਂ, ਹੋਰ ਛੱਡ ਦਿਓ।
ਤੁਸੀਂ ਦੱਸ ਦਿਓ ਫਿਰ।
ਦੱਸ ਵੀ ਵੀਰ।
50 ਤੋਂ ਅੰਦਰ ਕਰ ਦਈਏ ਹਜ਼ਾਰ ਖੰਡ।
ਚਲੋ ਜਿਸ ਤਰ੍ਹਾਂ ਕਰਨਾ ਕਰ ਦਿਓ ਤੁਸੀਂ।
ਠੀਕ ਹੈ, ਲਓ ਬਾਈ ਜੀ, ਬਾਈ ਕਹਿੰਦਾ ਕਿ ਆਪਾਂ ਕਦੀ ਵੇਚਿਆ ਨਹੀਂ ਪਸ਼ੂ ਤੇ ਚੱਲ।
ਨਹੀਂ, ਜੇ ਤੇ ਵਾਰਾ ਖਾਂਦੀ ਤੁਹਾਨੂੰ ਫੇਰ ਨਹੀਂ ਦੱਸ ਦਿਓ ਇੱਕ ਵਾਰੀ ਹੋਰ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਪਤਾ ਕੀ ਆ, ਅਸੀਂ ਵੇਖੋ ਮੇਰੀ ਗੱਲ ਸੁਣੋ, ਸਾਡੀ ਇੱਕੋ ਵੈੜ ਆ, ਅਸੀਂ ਕਿਹੜੇ ਤੁਹਾਨੂੰ ਪਤਾ ਵੀ ਵਪਾਰੀ ਆ।
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਹਾਂ।
ਠੀਕ ਹੈ, ਲਓ ਬਾਈ ਜੀ, ਘਰ ਦੀ ਵਹਿੜਿਆ ਤੇ।
ਚਲੋ 1000 ਛੱਡ ਦਾਂਗੇ ਆਪਾਂ।
ਠੀਕ ਹੈ, 49,000 ਦੀ ਹੋ ਗਈ।
ਹਾਂਜੀ। ਤੇ ਹੋਰ ਜੇ ਕੋਈ ਹੋਰ ਮਾਨਤਾ ਉਹ 100 200-400 ਛੱਡ ਦਾਂਗੇ ਆਪਾਂ ਹੋਰ।
ਠੀਕ ਹੈ, ਲਓ ਬਾਈ ਜੀ, 49,000।
ਠੀਕ ਹੈ।
ਲਓ ਬਾਈ ਜੀ, ਬਾਈ ਵੱਲੋਂ ਹੋਰ ਵੀ ਆਂਦਾ ਵੀ ਖੁੱਲਾ ਮਾਨਤਾਨ ਕਰ ਦਾਂਗੇ ਤੇ ਕੋਈ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀ। ਪਿਓਰ ਜਰਸੀ, ਨਾ ਕੋਈ ਇਹਨੂੰ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ। ਬਾਹਰ ਬੱਧੀ ਜੇ ਕੋਈ ਵੇਖ ਲਓ ਕਿ ਘਰ ਨਹੀਂ ਦਈ ਮਾਸਾ ਵੀ ਕਿਤੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।